ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਫਿਰ ਤੋਂ ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਆਪਾਂ ਜਾ ਰਹੇ ਸੀ ਕਿਸੇ ਕੰਮ ਨੂੰ ਤੇ ਆਪਾਂ ਨੂੰ ਇੱਕ ਜਗ੍ਹਾ ਮਿਲੀ ਬਹੁਤ ਹੀ ਉੱਚੀ, ਪਿੰਡ ਦੇ ਨਾਲੋਂ ਬਹੁਤ ਨਜਾਇਜ਼ ਜ਼ਿਆਦਾ ਉੱਚੀ। ਦੁਆਬਾ ਏਰੀਏ ਦਾ ਇਹ ਪਿੰਡ ਹੈ, ਪਿੰਡ ਦਾ ਨਾਮ ਹੈ ਬਲਾਚੌਰ। ਤੇ ਆਪਾਂ ਇਹ ਹੁਣ ਚੜ੍ਹਾਈ ਚੜ੍ਹਨੀ ਸ਼ੁਰੂ ਕਰੇ ਹੋ, ਤੁਸੀਂ ਹੈਰਾਨ ਰਹਿ ਜਾਓਗੇ ਉੱਤੋਂ ਦੇਖ ਕੇ ਵੀ ਇੰਨੀ ਉੱਚੀ ਜਗ੍ਹਾ ਵੀ ਕੋਈ ਪ੍ਰਾਣੀ ਬਣਾ ਸਕਦਾ। ਸਭ ਤੋਂ ਉਚਾਈ ਤੇ ਪਿੰਡ ਦੀ ਤੇ ਬਣਾਈ ਗਈ ਇਹ ਜਗ੍ਹਾ। ਇਹ ਸਟਰਕਚਰ ਹੈ ਲਾਲ ਰੰਗ ਦਾ, ਪੁਰਾਣਿਆਂ ਤੋਂ ਵੀ ਪੁਰਾਣਾ। ਜਾਣਕਾਰੀ ਮੁਤਾਬਕ ਸਾਨੂੰ ਪਤਾ ਲੱਗਿਆ ਕਿ ਇਹ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਕੋਈ ਫੌਜਾਂ ਦੇ ਰਹਿਣ ਵਾਲਾ ਅੱਡਾ ਸੀ ਤੇ ਇਸ ਦੇ ਉੱਤੇ ਕੋਈ ਵੀ ਇੰਨਾ ਇਤਿਹਾਸ ਲਿਖਿਆ ਨਹੀਂ ਗਿਆ। ਤੇ ਜੇ ਕਿਸੇ ਨੂੰ ਪਤਾ ਹੈ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ, ਪਰ ਸਾਨੂੰ ਇੰਨਾ ਪਤਾ ਵੀ ਤੁਹਾਨੂੰ ਦੱਸਿਆ ਵੀ ਇਹ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਹੈ। ਤੇ ਇੱਥੋਂ ਹੁਣ ਤੁਸੀਂ ਦੇਖੋ ਵੀ ਸਾਰਾ ਪਿੰਡ ਦਿਸ ਰਿਹਾ। ਤੁਸੀਂ ਦੇਖੋ, ਆਪਾਂ ਇਸ ਟਾਈਮ ਬਹੁਤ ਉਚਾਈ ਤੇ ਖੜ੍ਹੇ ਹਾਂ। ਉਹ ਉੱਧਰ ਸਾਹਮਣੇ ਰਾਜਾ ਸਾਹਿਬ ਜੀ ਦੀ ਜਗ੍ਹਾ, ਜੋ ਕਿ ਦੁਆਬਾ ਏਰੀਏ ਦੇ ਵਿੱਚ ਬਹੁਤ ਹੀ ਮਸ਼ਹੂਰ ਬਾਬੇ ਹੋਏ ਨੇ ਉਹ, ਤੇ ਸਾਰਾ ਦੁਆਬਾ ਏਰੀਆ ਇਹਨਾਂ ਨੂੰ ਮੰਨਦਾ ਹੈ। ਕਿਸੇ ਕਿਸੇ ਵੀਰ ਨੂੰ ਮਾਲਵਾ ਏਰੀਏ ਵਿੱਚ ਵੀ ਇਹਦੇ ਬਾਰੇ ਜਾਣਕਾਰੀ ਹੋਊਗੀ, ਪਰ ਜ਼ਿਆਦਾਤਰ ਇਹਨੂੰ ਦੁਆਬਾ ਏਰੀਏ ਵਿੱਚ ਹੀ ਮੰਨਿਆ ਜਾਂਦਾ ਹੈਗਾ ਤੇ ਮਾਝੇ ਵਿੱਚ ਵੀ ਬਹੁਤ ਮਾਨਤਾ ਇਸ ਬਾਬੇ ਦੀ। ਤੇ ਇਹ ਹੈਗੀ ਉਹ ਰੈੱਡ ਮੰਨ ਕੇ ਚਲੋ ਇਮਾਰਤ। ਇੱਥੇ ਹੁਣ ਕਾਫੀ ਫੁੱਲ ਬੂਟੇ ਲੱਗੇ ਹੋਏ ਆ, ਲੋਕ ਆ ਕੇ ਬੈਠੇ ਰਹਿੰਦੇ ਹੈਗੇ। ਤੇ ਇਸ ਦੇ ਚਾਰ ਗੇਟ ਨੇ, ਚਾਰਾਂ ਦੇ ਵਿੱਚੋਂ ਦੋ ਗੇਟ ਬੰਦ ਕਰ ਦਿੱਤੇ ਗਏ ਨੇ ਤੇ ਦੋ ਖੁੱਲ੍ਹੇ ਆ। ਮਤਲਬ ਕਿ ਜੇ ਆਪਾਂ ਗੱਲ ਕਰੀਏ ਵੀ ਚਾਰੇ ਗੇਟਾਂ ਤੋਂ ਪਿੰਡ ਦੀ ਉਚਾਈ ਤੇ ਇਸ ਨੂੰ ਤਾਂ ਰੱਖਿਆ ਗਿਆ ਸੀ ਕਿਉਂਕਿ ਵੀ ਮੰਨ ਕੇ ਆਸੇ-ਪਾਸੇ ਨਿਗਾਹ ਰਹਿ ਸਕੇ, ਉੱਚੀ ਇਮਾਰਤ ਤੋਂ ਨਿਗਾਹ ਰਹਿ ਸਕੇ ਵੀ ਆਸੇ-ਪਾਸੇ। ਇੱਕ ਗੇਟ ਆਹ ਸੀ ਦੇਖੋ, ਇਹ ਬੰਦ ਕੀਤਾ ਗਿਆ, ਠੀਕ ਹੈ ਜੀ। ਤੇ ਲਾਲ ਰੰਗ ਇਹਨੂੰ ਕੀਤਾ ਗਿਆ, ਇਹ ਨਿੱਕੀ ਇੱਟ ਦੀ ਬਣੀ ਹੋਈ ਹੈਗੀ ਅੰਦਰੋਂ। ਤੇ ਆਪਾਂ ਇਸ ਤੇ ਹੁਣ ਅੰਦਰ ਜਾ ਰਹੇ ਹਾਂ। ਆਹ ਦੂਜਾ ਗੇਟ ਆ ਗਿਆ ਜੀ ਤੇ ਤੀਜਾ ਗੇਟ ਉਹ ਸਾਹਮਣੇ ਆ ਗਿਆ ਤੇ ਚੌਥਾ ਗੇਟ ਤੁਹਾਨੂੰ ਦਿਖਾਉਂਦੇ ਆ ਅੰਦਰ ਜਾ ਕੇ ਆਪਾਂ। ਦੇਖੋ, ਜਿਹੜਾ ਗੇਟ ਬੰਦ ਕੀਤਾ ਹੋਇਆ ਸੀ, ਠੀਕ ਹੈ ਜੀ। ਤੇ ਇਹ ਨਿੱਕੀ ਇੱਟ ਦਾ ਇਹ ਇਸ ਤਰ੍ਹਾਂ ਸਟਰਕਚਰ ਬਣਿਆ ਹੋਇਆ ਹੈਗਾ ਤੇ ਇੱਧਰਲਾ ਗੇਟ ਵੀ ਖੁੱਲ੍ਹਾ ਹੈਗਾ। ਮਤਲਬ ਕਿ ਤਿੰਨ ਗੇਟ ਇਹਦੇ ਖੁੱਲ੍ਹੇ, ਇੱਕ ਗੇਟ ਬੰਦ ਕੀਤਾ। ਚਾਰੇ ਦਿਸ਼ਾਵਾਂ ਵਿੱਚ ਇਸ ਦੀ ਬੰਦੇ ਦੀ ਨਿਗਾਹ ਰਹਿੰਦੀ ਸੀ ਜਦੋਂ ਇਹ ਸਟਰਕਚਰ ਬਣਾਇਆ ਗਿਆ ਸੀ ਵੀ ਫੌਜਾਂ ਦੇ ਰਹਿਣ ਲਈ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਮਿਲੀ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਇਸ ਦੇ ਬਾਹਰ ਚੱਲਦੇ ਹਾਂ ਤੇ ਹਾਫ ਵਿਊ ਆਪਾਂ ਇਸ ਦਾ ਦੇਖ ਲਿਆ। ਹੁਣ ਆਪਾਂ ਬਾਹਰ ਨਿਕਲ ਕੇ ਥੋੜ੍ਹਾ ਇਹਦਾ 360 ਵਿਊ ਦੇਖਦੇ ਹਾਂ ਵੀ ਇਹ ਕਿਵੇਂ ਦੀ ਦਿਖਦੀ ਹੈ। ਆਪਾਂ ਇਸ ਦੇ ਗੇਟ ਦੇ ਵਿੱਚੋਂ ਬਾਹਰ ਨਿਕਲੇ ਹਾਂ। ਦੇਖੋ, ਪੱਕਾ ਸਥਾਨ ਇਹ ਬਣਾਇਆ ਗਿਆ ਹੈਗਾ ਤੇ ਛੋਟੇ ਛੋਟੇ ਇਹਦੇ ਗੇਟ ਰੱਖੇ ਗਏ ਨੇ। ਆਹ ਗੇਟ ਨੂੰ ਲੌਕ ਲੱਗਿਆ ਹੋਇਆ ਹੈਗਾ ਤੇ ਇਸ ਤਰ੍ਹਾਂ ਦੀ ਇਹ ਕੁਛ ਨਜ਼ਰ ਆਉਂਦੀ ਹੈਗੀ। ਤੇ ਅਸੀਂ ਬਹੁਤ ਮੰਨ ਕੇ ਚੱਲੋ ਜਾਣਕਾਰੀ ਇਕੱਠੀ ਕੀਤੀ, ਪਰ ਸਾਡੇ ਤੋਂ ਇੰਨੀ ਜਾਣਕਾਰੀ ਨਿਕਲ ਪਾਈ ਕਿ ਮਹਾਰਾਜਾ ਰਣਜੀਤ ਸਿੰਘ ਵੇਲੇ ਦੀ ਜਿੱਥੇ ਫੌਜਾਂ ਠਹਿਰਦੀਆਂ ਹੁੰਦੀਆਂ ਸੀ, ਪਿੰਡ ਬਲਾਚੌਰ, ਏਰੀਆ ਦੁਆਬਾ ਦੇ ਵਿੱਚ ਇਹ ਸਥਿਤ ਹੈ। ਜੇ ਕਿਸੇ ਨੂੰ ਵੱਧ ਜਾਣਕਾਰੀ ਪਤਾ ਤਾਂ।